ਸਾੜੀ ਵਾਲੀਆਂ 2 ਜਨਾਨੀਆਂ ਤੇ 2 ਜਨਾਨੀਆਂ ਨਾਲ 2 ਬੰਦੇ, ਜੋ ਕਿ ਇਸ ਵਕਤ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋ ਕੇ ਖੜੇ ਨੇ। ਪਹਿਲਾਂ ਤਾਂ ਇਹਨਾਂ ਚਾਰਿਆਂ ਨੂੰ ਮਿਲ ਕੇ ਅਜਿਹਾ ਪੁੱਠਾ ਕੰਮ ਕਰਦਿਆਂ ਨੂੰ ਸ਼ਰਮ ਨਾ ਆਈ ਤੇ ਜਦੋਂ ਪੁਲਿਸ ਨੇ ਅਜਿਹੇ ਸਮਾਨ ਸਮੇਤ ਕਾਬੂ ਕਰ ਲਿਆ ਤਾਂ ਹੁਣ ਮੂੰਹ ਲੁਕੋ ਰਹੇ ਨੇ, ਤਾਂ ਇਹਨਾਂ ਨੂੰ ਸ਼ਰਮ ਆ ਰਹੀ ਹੈ। ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਹਨਾਂ ਨੂੰ ਜਿਹੜਾ ਕਿ ਨਸ਼ੇ ਦੇ ਸਮੇਤ ਕਾਬੂ ਕੀਤਾ ਗਿਆ। ਪੰਜਾਬ ਪੁਲਿਸ ਵਿਭਾਗ ਦੁਆਰਾ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ 2 ਮਹਿਲਾਵਾਂ ਅਤੇ 4 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ 20 ਕਿਲੋ ਗਾਂਜਾ, ਹੈਰੋਇਨ ਅਤੇ ਕਾਰ ਬਰਾਮਦ ਕੀਤੀ ਹੈ। ਬਾਕੀ ਪੁਲਿਸ ਵੱਲੋਂ ਇਹਨਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਐਸਐਸਪੀ jalandhar ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ, ਜੋ jalandhar ਦਿਹਾਤੀ ਪੁਲਿਸ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਦੀ ਡਰੱਗਸ, ਉਸੇ ਲੜੀ ਦੇ ਵਿੱਚ ਸਾਡੀ ਜਿਹੜੀ CIA incharge Pushp ਬਾਲੀ ਅਤੇ ਉਹਨਾਂ ਦੀ ਟੀਮ, ਉਹਨਾਂ ਨੇ ਕਾਰਵਾਈ ਕਰਦੇ ਹੋਏ ਇੱਕ ਵੱਡੀ ਸਫਲਤਾ ਜਿਹੜੀ jalandhar ਪੁਲਿਸ ਨੂੰ ਹਾਸਲ ਹੋਈ ਆ। ਇਹਦੇ ਵਿੱਚ ਅਸੀਂ ਤਿੰਨ ਜਿਹੜੇ ਵਿਅਕਤੀ ਸੀਗੇ ਉਹਨਾਂ ਨੂੰ ਅਰੈਸਟ ਕੀਤਾ। ਉਹਦੇ ਵਿੱਚ 2 ਲੇਡੀਜ਼ ਅਤੇ ਇੱਕ ਜੈਂਟ ਸੀਗੇ। ਸੋ ਇਹਨਾਂ ਨੂੰ ਜਦੋਂ ਵੈਰੀਫਾਈ ਕਰਨ 'ਤੇ ਇਹਨਾਂ ਨੂੰ ਤਿੰਨਾਂ ਨੂੰ, ਇਹ ਤਿੰਨੋਂ ਹੀ ਜਿਹੜੇ ਇੱਕ ਪੂਜਾ ਕੁਮਾਰੀ, ਬਬੀਤਾ ਦੇਵੀ ਐਂਡ ਅਰਨਵ ਕੁਮਾਰ, ਜੋ ਤਿੰਨੇ ਹੀ ਜਿਹੜੇ ਜ਼ਿਲ੍ਹਾ ਕਟਿਹਾਰ ਜੋ ਸਟੇਟ ਬਿਹਾਰ ਦੇ ਰਹਿਣ ਵਾਲੇ ਪਾਏ ਗਏ। ਇਹਨਾਂ ਦੇ ਕੋਲੋਂ ਅਸੀਂ ਜਿਹੜਾ ਆ 20 ਕਿਲੋ 200 ਗ੍ਰਾਮ ਦੇ ਕਰੀਬ ਜਿਹੜਾ ਗਾਂਜਾ ਉਹ ਰਿਕਵਰ ਕੀਤਾ ਗਿਆ। ਫਰਦਰ ਜਦੋਂ ਪੁੱਛਗਿੱਛ ਕਰਨ 'ਤੇ ਇਹਨਾਂ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਵਾਲਾ ਜੋ ਗਾਂਜਾ ਹੈ ਇਹਨੂੰ ਇਹ ਟਰਾਂਸਪੋਰਟ ਕਰਦੇ ਸੀ, ਬਿਹਾਰ ਤੋਂ ਲੈ ਕੇ ਆਉਂਦੇ ਸੀਗੇ। ਇਹਨੂੰ ਟ੍ਰੇਨ ਅਤੇ ਬੱਸ ਉਹਦੇ ਰਾਹੀਂ ਜਿਹੜਾ ਟਰਾਂਸਪੋਰਟ ਕੀਤਾ ਜਾਂਦਾ ਸੀਗਾ ਅਤੇ ਇੱਥੇ jalandhar ਅਤੇ ਨੇੜੇ ਤੇੜੇ ਦੇ ਏਰੀਆ ਦੇ ਵਿੱਚ ਅੱਗੇ ਸਪਲਾਈ ਕਰਦੇ ਸੀਗੇ। ਜੋ ਫਰਦਰ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ, ਇਹ ਲੇਡੀਜ਼ ਦਾ ਬੇਸਿਕਲੀ ਯੂਜ਼ ਕਰਦੇ ਸੀਗੇ, ਇਹਨਾਂ ਨੂੰ ਕੋਈ ਇਹਨਾਂ 'ਤੇ ਜਲਦੀ ਸ਼ੱਕ ਨਾ ਕਰ ਸਕੇ ਅਤੇ ਇਹਨਾਂ ਦੀ ਪੁੱਛਤਾਛ ਨਾ ਕਰ ਸਕੇ। ਸੋ ਇਸੇ ਦੇ ਵਿੱਚ ਇੱਕ ਹੋਰ ਜੋ ਕਾਰਵਾਈ ਕਰਦੇ ਹੋਏ ਸਾਡੀ ਪੁਲਿਸ ਨੇ ਇੱਕ ਹੋਰ ਜੋ ਵਿਅਕਤੀ ਸੀਗਾ ਮੋਹਿਤ ਟੰਡਾ, ਜੋ ਆਦਮਪੁਰ ਦੇ ਏਰੀਆ ਦਾ ਰਹਿਣ ਵਾਲਾ, ਜੋ ਇਹਨੂੰ ਅਰੈਸਟ ਕੀਤਾ ਗਿਆ। ਉਹਦੇ ਕੋਲੋਂ ਜਿਹੜੀ ਹੈ 50 ਗ੍ਰਾਮ ਹੀਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਗਈ। ਸੋ ਇਹ ਦੋਨੋਂ ਹੀ ਜਿਹੜੀਆਂ ਰਿਕਵਰੀਜ਼ ਦੇ ਨਾਲ ਇੱਕ ਕਾਫੀ ਵੱਡੀ ਜਿਹੜੀ ਸਫਲਤਾ jalandhar ਪੁਲਿਸ ਨੇ ਹਾਸਲ ਕੀਤੀ ਹੈ। ਫਰਦਰ ਅਸੀਂ ਇਹਨਾਂ ਦਾ ਜਿਹੜਾ ਰਿਮਾਂਡ ਮਾਣਯੋਗ ਅਦਾਲਤ ਤੋਂ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕਜਸ ਉਹਨਾਂ ਨੂੰ ਵੀ ਖੰਗਾਲਦੇ ਪਏ ਹਾਂ। ਐਂਡ ਇਹਦੇ ਸੰਬੰਧੀ ਜਿਹੜੀਆਂ ਮੈਂ ਗਾਂਜੇ ਸੰਬੰਧੀ ਜਿਹੜਾ ਦੱਸਿਆ, ਉਹਦੇ ਸੰਬੰਧੀ ਜਿਹੜੀ FIR ਆ ਸਾਡੀ, ਉਹ 24 ਨੰਬਰ FIR PS Maqsudan ਦੇ ਵਿੱਚ ਜਿਹੜੀ ਰਜਿਸਟਰ ਕੀਤੀ ਗਈ ਹੈ।
ਸਰ ਪਹਿਲੇ ਵੀ ਕੋਈ ਮਾਮਲਾ
ਸਰ, ਕੀ ਬੈਕਗ੍ਰਾਉਂਡ ਕੀ ਹੈਗੀ ਜਿਹੜੀ ਇਹਨਾਂ ਦੀ?
ਇਹਨਾਂ ਦੇ ਜੋ ਪ੍ਰੋਫਾਈਲ ਜੀ, ਜਿਵੇਂ ਮੈਂ ਦੱਸਿਆ ਕਿ ਇਹ 2 ਲੇਡੀਜ਼ ਅਤੇ ਇੱਕ ਜੈਂਟਸ ਨੇ। ਸੋ ਇਹ ਬਿਹਾਰ ਦੇ ਰਹਿਣ ਵਾਲੇ ਨੇ। ਫਿਲਹਾਲ ਇਹਦੀ ਇਹਨਾਂ ਦੇ ਖਿਲਾਫ ਕੋਈ ਸਾਨੂੰ ਜੋ ਮੁਕੱਦਮਾ ਜਾਂ ਉਹਦੇ ਸੰਬੰਧੀ ਵੈਰੀਫਾਈ ਕੀਤਾ ਜਾ ਰਿਹਾ, ਉਹ ਜਿਹੜੀ ਕੰਸਰਨ ਪੁਲਿਸ ਸਟੇਸ਼ਨ ਹੈ ਇਹਨਾਂ ਦਾ, ਉਹਦੇ ਨਾਲ ਸੰਪਰਕ ਕੀਤਾ ਜਾਊ ਕਿ ਇਹਨਾਂ ਦੇ ਖਿਲਾਫ ਕੋਈ ਪਹਿਲਾਂ ਵੀ ਮੁਕੱਦਮੇ ਦਰਜ ਸੀ ਜਾਂ ਇਹ ਇੱਦਾਂ ਦੇ ਕ੍ਰਾਈਮ ਦੇ ਵਿੱਚ ਇਨਵੋਲਵ ਸੀਗੇ।
ਇੱਥੇ ਵੀ ਕਿੱਥੇ ਟ੍ਰੇਡਿੰਗ ਕਿੱਥੇ ਕਰਦੇ ਸੀ jalandhar ਆ ਕੇ?
ਫਿਲਹਾਲ ਜੋ ਇਹਨਾਂ ਦਾ ਅਜੇ ਅਸੀਂ ਅੱਜ ਹੀ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ। ਸੋ ਅੱਜ ਇਹਨਾਂ ਦਾ ਮਾਣਯੋਗ ਅਦਾਲਤ ਤੋਂ ਰਿਮਾਂਡ ਲਿਆ। ਉਹ ਫਰਦਰ ਅਸੀਂ ਇਹਨਾਂ ਦਾ ਲਿੰਕ ਐਸਟੈਬਲਿਸ਼ ਕਰਾਂਗੇ ਕਿ ਇਹ ਕਿੱਥੇ ਰਹਿੰਦੇ ਸੀਗੇ। ਬੇਸਿਕਲੀ ਜੋ ਸਾਡੇ ਧਿਆਨ 'ਚ ਆਇਆ ਕਿ ਇਹ ਆਉਂਦੇ ਸੀਗੇ, ਡਿਲੀਵਰ ਕਰਕੇ ਵੱਖ-ਵੱਖ ਜਗ੍ਹਾ 'ਤੇ ਅਤੇ ਵਾਪਸ ਚਲੇ ਜਾਂਦੇ ਸੀਗੇ।
jalandhar ਦੇ ਰਹਿਣ ਵਾਲੇ ਨੇ।
ਸਰ, ਜਿਹੜਾ ਮੋਹਿਤ ਢੱਡਾ ਹੈ, ਉਹ ਤਾਂ ਅਲੱਗ ਮਾਮਲਾ ਹੈ ਜਾਂ ਇਹਦਾ ਕੋਈ ਲਿੰਕ ਹੈ ਕੁਛ?
ਉਹ ਵੱਖਰੀ FIR ਹੈ ਜੀ। ਉਹ FIR ਹੈਗੀ ਆ 16 ਨੰਬਰ ਜਿਹੜੀ PS Adampur ਦੇ ਵਿੱਚ।
ਇਹਨਾਂ ਨਾਲ ਕੋਈ ਲਿੰਕ ਕੋਈ?
ਨਹੀਂ, ਇਹਦੇ ਨਾਲ ਫਿਲਹਾਲ ਉਹਦਾ ਕੋਈ ਲਿੰਕ ਨਹੀਂ।
ਤੇ ਜਿਹੜੇ ਸਰ ਉਹ ਲੈ ਕੇ ਆਉਂਦੇ ਨੇ, ਉਹ ਕਿੰਨੇ ਦੇ ਪੈਸੇ ਉਹਨਾਂ ਨੂੰ ਆਪ ਨੂੰ ਮਿਲਦੇ ਸੀਗੇ ਬਿਹਾਰ ਵਾਲੇ?
ਇਹ ਸਾਰਾ ਜੇ ਵੈਰੀਫਾਈ ਕਰਨਾ ਬਾਕੀ ਹੈ ਜੀ। ਜਿਵੇਂ ਮੈਂ ਦੱਸਿਆ ਕਿ ਇਹਨਾਂ ਦਾ ਅਸੀਂ ਰਿਮਾਂਡ ਲੈ ਲਿਆ, ਉਹਦੇ ਵਿੱਚ ਫਿਰ ਅਸੀਂ ਫਰਦਰ ਕਰਾਂਗੇ ਕਿ ਅਜੇ ਤੇ ਇਹਨਾਂ ਦੇ ਐਸੋਸੀਏਟਸ ਅਤੇ ਕਿਹਨੂੰ ਕਿਹਨੂੰ ਇਹ ਸਪਲਾਈ ਕਰਦੇ ਸੀ ਇੱਥੇ jalandhar ਦੇ ਵਿੱਚ ਜਾਂ ਹੋਰ ਨੇੜੇ ਤੇੜੇ ਦੇ ਏਰੀਆ 'ਚ, ਉਹ ਵੈਰੀਫਾਈ ਕਰਨੇ ਅਜੇ ਬਾਕੀ ਨੇ।
ਸਰ, ਕਿੰਨੇ ਟਾਈਮ ਤੋਂ ਲੱਗੇ ਹੋਏ, ਕੁਝ ਪਤਾ ਇਹਨਾਂ ਨੂੰ?
ਇਹ ਵੀ ਅਜੇ ਇਹ ਇਹਨਾਂ ਦੇ ਕਹਿਣ ਮੁਤਾਬਕ ਤਾਂ ਅਸੀਂ ਫਸਟ ਟਾਈਮ ਆਏ ਹਾਂ, ਬਟ ਅਸੀਂ ਇਹਨੂੰ ਵੈਰੀਫਾਈ ਜ਼ਰੂਰ ਕਰਾਂਗੇ ਕਿ ਕਿੰਨੀ ਵਾਰ ਇਹ ਪਹਿਲਾਂ ਵੀ jalandhar ਆ ਚੁੱਕੇ ਨੇ ਅਤੇ ਇਹਨਾਂ ਦੇ ਜਿਹੜੇ ਬੈਕਗਰਾਊਂਡ ਕੀ ਹੈ, ਕ੍ਰਿਮੀਨਲ ਬੈਕਗਰਾਊਂਡਸ ਕੀ ਨੇ, ਉਸ ਤੋਂ ਇਹ ਵੈਰੀਫਾਈ ਕਰਾਂਗੇ।
ਹੈਰੋਇਨ ਜਿਹੜੀ ਪਕੜੀ ਗਈ, ਉਹਦੀ ਕੀਮਤ ਕਿੰਨੀ ਹੈ ਸਰ?
ਮੋਹਿਤ ਦੇ ਖਿਲਾਫ
ਆਹ ਦੇਖੋ, ਕੀਮਤ ਨੂੰ ਮੈਂ ਇੱਦਾਂ ਨਹੀਂ ਇਹਦੇ ਵਿੱਚ ਐਸਟੈਬਲਿਸ਼ ਕਰ ਸਕਦਾ।
ਅਪਰੋਕਸੀਮੇਟਲੀ।
ਹਾਂਜੀ, ਨਹੀਂ, ਅਪਰੋਕਸ ਨਹੀਂ, ਇਹਦੇ ਵਿੱਚ ਕੋਈ ਇਹਦੀ ਕੀਮਤ 'ਤੇ ਉਹ ਨਹੀਂ ਹੈਗੀ, ਬਟ ਇਹਦਾ ਜੋ ਰਿਕਵਰੀ ਵੀ ਅਸੀਂ ਹੈਗੀ ਹੈ ਕਿ 50 ਗ੍ਰਾਮ ਰਿਕਵਰ ਕੀਤੀ ਹੈ।
ਅਪਰੋਕਸੀਮੇਟਲੀ। ਅੱਛਾ ਜੀ।
ਮੋਹਿਤ ਦੇ ਖਿਲਾਫ ਕੋਈ ਪਹਿਲਾ ਮਾਮਲਾ ਦਰਜ
ਇਹਦੇ ਖਿਲਾਫ ਜਿਹੜੇ ਮੋਹਿਤ ਢੰਡ ਆ, ਇਹਦੇ ਖਿਲਾਫ ਪਹਿਲਾਂ ਵੀ ਜਿਹੜੇ ਆ 4 ਮੁਕੱਦਮੇ ਦਰਜ ਨੇ, ਉਹ PS Adampur ਦੇ ਵਿੱਚ ਹੀ ਦਰਜ ਨੇ, ਉਹ ਵੀ NDPS ਦੇ ਰਿਗਾਰਡਿੰਗ।
NDPS ਦੇ?
ਇਹ ਕਿੱਥੋਂ ਇਹਦੀ ਜਿਹੜੀ ਸੋਰਸ ਕਿੱਥੋਂ ਸੀ, ਲੈ ਕੇ ਕਿੱਥੋਂ ਆਉਂਦਾ ਸੀ ਸਰ?
ਉਹਨੂੰ ਫਰਦਰ ਅਸੀਂ ਜੀ ਐਸਟੈਬਲਿਸ਼ ਕਰ ਰਹੇ ਹਾਂ। ਉਹਦੇ ਵਿੱਚ ਵੀ ਅਸੀਂ ਸਾਡੀ ਟੀਮ ਜਿਹੜੀ ਹੈ ਇੱਥੇ ਵਰਕ ਕਰ ਰਹੀ ਹੈ ਕਿ ਕਿੱਥੋਂ ਇਹ ਪ੍ਰੋਕਿਉਰ ਕਰਦਾ ਸੀ ਅਤੇ ਅੱਗੇ ਕਿੰਨਾ ਕਿੰਨਾ ਨੂੰ ਸੇਲ ਕਰਦਾ ਸੀ।
ਜਿਹੜੇ ਬਿਹਾਰ ਵਾਲੇ ਨੇ,
ਕੋਈ ਨਾਲ ਵੈਪਨ ਵਗੈਰਾ, ਕੋਈ ਹੋਰ ਚੀਜ਼ ਮਿਲੀ ਕੋਈ ਨਾਲ?
ਫਿਲਹਾਲ ਅਜੇ ਇੱਦਾਂ ਦੀ ਕੋਈ ਨਹੀਂ ਆਈ, ਜੇ ਆਈ ਉਹਦੇ ਸੰਬੰਧੀ ਜ਼ਰੂਰ ਬਰੀਫ ਕੀਤਾ ਜਾਏਗਾ।
ਜਿਹੜੇ ਬਿਹਾਰ ਵਾਲੇ ਨੇ, ਕਿੱਦਾਂ ਆਏ, ਕਿੱਦਾਂ ਸੀਗੇ ਬਿਹਾਰ?
ਇਹ ਟ੍ਰੇਨ 'ਤੇ ਲੈ ਕੇ ਆਏ ਜੀ।
ਅੱਛਾ ਜੀ।
ਹਾਂ, ਜਿਵੇਂ ਮੈਂ ਦੱਸਿਆ ਕਿ ਇਹਨਾਂ ਦਾ ਟਰਾਂਸਪੋਰਟੇਸ਼ਨ ਦਾ ਜਿਹੜਾ ਮੋਡ ਸੀਗਾ ਉਹ ਬੱਸ ਅਤੇ ਟ੍ਰੇਨ। ਸੋ ਇਹਦੇ ਵਿੱਚ ਇਹ ਬੋਰੇ ਦੇ ਵਿੱਚ ਪਾ ਕੇ ਜਿਵੇਂ ਟਰਾਂਸਪੋਰਟ ਕਰਕੇ ਲੈ ਕੇ ਆਉਂਦੇ ਸੀਗੇ। ਜਿਵੇਂ ਦੱਸਿਆ ਕਿ ਲੇਡੀਜ਼ ਸੀਗੀਆਂ, ਸੋ ਲੇਡੀਜ਼ 'ਤੇ ਜਲਦੀ ਕੋਈ ਵੀ ਸ਼ੱਕ ਨਹੀਂ ਕਰਦਾ।
ਖੈਰ, ਦੇਖਿਆ ਜਾਵੇ ਤਾਂ ਵੱਡੇ ਪੱਧਰ ਤੇ ਨਸ਼ਾ ਫੈਲਦਾ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਪੁਲਿਸ ਵੀ ਨਸ਼ੇ ਦੇ ਖਿਲਾਫ ਕਾਫੀ ਸਰਗਰਮ ਨਜ਼ਰ ਆ ਰਹੀ ਹੈ ਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।